ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਾ ਸਵਾਗਤ ਆ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਵਿੰਦਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਦਿੰਦੇ ਆ ਜਾਣਕਾਰੀ ਤੇ ਬਾਈ ਤੋਂ ਕਰਾਉਣੇ ਆ ਵੱਡਾ ਵੱਡਾ ਡਿਸਕਾਊਂਟ। ਆਓ ਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਬਸ ਸੀਜ਼ਨ ਦੁਬਾਰਾ ਹੈ ਤਾਂ ਮੰਦਾ ਹੀ ਪਿਆ, ਠੀਕ ਆ, ਬਾਕੀ ਬਸ ਆ ਜਾਂਦੇ।
ਸਾਰੇ ਉਲਝੇ ਪਏ ਬਾਈ ਆਪਦੇ ਨਾ ਤੂੜੀ ਤੰਦ ਦੇ।
ਹਾਂਜੀ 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 ਵੀਰੇ।
ਨਿਊ ਹਾਲੈਂਡ 3630।
ਹਾਂਜੀ, 13 ਮਾਡਲ।
2013 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,25,000 ਰੁਪਏ ਡਿਮਾਂਡ। ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਰੰਗ ਸਾਰਾ ਜੈਨੂਅਨ ਆ ਬਾਈ ਜੀ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਹੀਂ ਵੀਰੇ, ਸਾਰਾ ਜੈਨੂਅਨ, ਫਸਟ ਪਾਰਟੀ ਦਾ ਨਾਲ ਹੈ।
ਠੀਕ ਹੈ ਬਾਈ। ਕਿੰਨੇ HP ਚ ਆਉਂਦਾ ਬਾਈ ਇਹ?
ਇਹ 50 HP ਚ ਹੁੰਦਾ ਜੀ ਸੁਪਰ।
ਠੀਕ ਹੈ ਬਾਈ, 50 HP ਚ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਅਗਲੇ ਤਾਂ ਹੈਗੇ ਵੀਰੇ 90 ਪੈਸੇ, ਮਗਰਲੇ ਹੈਗੇ 80 ਪੈਸੇ।
ਠੀਕ ਹੈ ਬਾਈ।
MRF ਦੇ ਟਾਇਰ ਆ ਚਾਰੇ।
ਨਾਲ ਦੇ ਟਾਇਰ ਆ ਬਾਈ ਇਹ?
ਨਹੀਂ, ਦੁਬਾਰਾ ਦੇ ਟਾਇਰ ਜੀ।
ਠੀਕ ਹੈ ਬਾਈ। ਰਿਮ ਰੁਮ ਵੀ ਵਧੀਆ ਪਿਆ ਨਾ?
ਨਾਲ। ਹਾਂਜੀ ਹਾਂਜੀ ਵੀਰੇ।
ਸਮਾਨ ਇਹਦੇ ਨਾਲ ਸਾਰੀ ਹੈ ਬਾਈ?
ਸਾਣ ਡੰਡਾ ਪੱਟੀ ਸਭ ਕੁਝ ਹੈਗਾ।
ਅੱਛਾ, ਛਤਰੀ ਵੀ ਮਿਲ ਜੂ ਬਾਈ ਕਿ ਮਿਲਣੀ ਨਹੀਂ?
ਛਤਰੀ ਦੇ ਦਾਂ ਭਰਾ।
ਅੱਛਾ ਵੀ ਸੌਦਾ ਹੁੰਦਾ ਆਪਣਾ।
ਹਾਂਜੀ ਹਾਂਜੀ, ਸੌਦਾ ਹੁੰਦਾ, ਆਪਾਂ ਛਤਰੀ ਦੇ ਦਾਂਗੇ।
ਠੀਕ ਹੈ ਬਾਈ। ਇਹਦੀ ਆਪਾਂ ਨੂੰ NOC ਮਿਲ ਜੂ ਬਾਈ?
ਹਾਂਜੀ ਹਾਂਜੀ, NOC ਮਿਲ ਜੂਗੀ।
NOC ਦਾ ਖਰਚਾ ਵੀ ਮਾਲਕ ਤੁਹਾਡੇ ਹੋਊਗਾ ਕਿ ਬਈ ਮਾਲਕ?
ਹਾਂਜੀ, ਆਪਣਾ ਹੋਊ NOC ਦਾ ਖਰਚਾ, ਬੀਮਾ ਖਰੀਦਦਾਰ ਦਾ ਹੋਊ।
ਠੀਕ ਹੈ ਬਾਈ। ਤੇ ਆਪਾਂ ਲੋਨ ਵੀ ਕਰਾ ਦਿੰਦੇ ਆ ਬਾਈ?
ਨਹੀਂ, ਲੋਨ ਵੀ ਕਰਵਾ ਦਿੰਦੇ ਵੀਰੇ, ਹਾਂਜੀ, ਕਰਵਾਉਣਾ ਹੋਵੇ ਤਾਂ।
ਹਾਂ, ਠੀਕ ਹੈ ਬਾਈ।
ਕਈ ਵਾਰ ਕੋਈ।
ਇਹ ਟਰਬੋ ਵੀ ਆਉਂਦਾ ਬਾਈ ਇਹ ਚ?
ਹਾਂਜੀ, ਟਰਬੋ ਵੀ ਆਉਂਦਾ ਨਾਲ, ਟਰਬੋ ਵਾਲਾ ਆਪਣੇ ਕੋਲ 12 ਮਾਡਲ।
ਅੱਛਾ, ਇਹ ਚ ਆਉਂਦਾ ਨਹੀਂ ਬਾਈ ਟਰਬੋ?
ਇਹ ਸੁਪਰ 'ਚ ਵੀ ਆਉਂਦੇ ਆ ਵੀਰੇ ਵਿੱਚ ਵਿੱਚ।
ਅੱਛਾ ਵੀਰੇ, ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 4,25,000 ਰੁਪਏ ਡਿਮਾਂਡ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ, ਕਿੰਨੇ ਕੁ ਛੱਡ ਦਾਂਗੇ?
ਆਪਾਂ ਦੇ ਦਾਂਗੇ ਵੀਰੇ 4 ਲੱਖ 5000 ਦਾ ਦੇ ਦਾਂਗੇ।
5000 ਹੋ ਕਰ ਦੋ ਡਿਸਕਾਊਂਟ ਜੇ ਕੋਈ ਆਊ ਆਪਣੀ ਵੀਡੀਓ ਤੇ।
ਕਰ ਦਾਂਗੇ ਵੀਰੇ, ਚਾਰ ਦਾ ਹੀ।
ਠੀਕ ਹੈ ਬਾਈ। ਇਸ ਤੋਂ ਬਾਅਦ ਇੱਕ ਹੋਰ ਆ ਗਿਆ ਬਾਈ ਨਿਊ ਹਾਲੈਂਡ 3630, 2012 ਮਾਡਲ, ਯੂਜੀ ਗੇਅਰ, ਡਿਮਾਂਡ ਹੈਗੀ ਹੈ ਬਾਈ ਦੀ 4,25,000 ਰੁਪਏ ਡਿਮਾਂਡ। ਬਾਈ ਪੰਜਾਬ ਨੰਬਰ ਹੈ ਕਿ ਹਰਿਆਣਾ ਨੰਬਰ ਹੈ ਇਹ?
ਇਹ RJ number ਹੈ ਵੀਰੇ, ਰਾਜਸਥਾਨ ਹਨੂੰਮਾਨਗੜ੍ਹ ਦਾ ਜੀ।
ਅੱਛਾ ਵੀਰੇ, ਠੀਕ ਹੈ ਬਾਈ। ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ ਬਾਈ?
ਰੰਗ ਸਾਰਾ ਜੈਨੂਅਨ ਵੀਰੇ, ਅੱਗੇ ਬੰਪਰ ਤੋਂ ਲੈ ਕੇ ਲੈਂਗਾ ਤੱਕ।
ਠੀਕ ਹੈ ਬਾਈ। ਬੰਦਾ ਵੀ ਬਾਹ ਕੇ ਅੱਜ ਤਸੱਲੀ ਕਰਕੇ ਲੈ ਜਾਣਾ ਬਾਈ।
ਹਾਂਜੀ ਹਾਂਜੀ ਵੀਰੇ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 55 HP ਚ ਆਈ। ਹਾਂਜੀ, ਪਲੱਸ ਵਾਲਾ ਯੂਜੀ ਗੇਅਰ ਆ ਗਿਆ।
55 HP ਚ ਬਾਈ। ਠੀਕ ਹੈ ਬਾਈ। ਯੂਜੀ ਗੇਅਰ ਮਤਲਬ ਬਾਈ?
ਯੂਜੀ ਇਹ ਤੋਰਾ ਵੱਧ ਹੁੰਦਾ ਜੀ।
ਠੀਕ ਹੈ ਬਾਈ।
ਹਾਂਜੀ।
ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਬੈਕ ਸਾਈਡ ਵਾਲੇ ਨਵੇਂ ਟਾਇਰ ਆ ਵੀਰੇ, ਅਗਲੇ ਹੈਗੇ 70 ਕੁ ਪੈਸੇ।
ਠੀਕ ਹੈ ਬਾਈ।
ਹਾਂਜੀ, ਗੁੱਡੀਅਰ ਦੇ ਟਾਇਰ ਆ ਚੱਲ।
ਠੀਕ ਹੈ ਬਾਈ। ਮੇਨ ਬਾਈ ਉਹ ਕਾਪੀ ਕਾਗਜ਼ ਦੀ ਹੁੰਦੀ ਹੈ, ਕਾਪੀ ਕਾਗਜ਼ ਦੀ ਆਪਣੀ ਫੁੱਲ ਕਿਵੇਂ?
ਹਾਂਜੀ, ਕਾਪੀ ਕਾਗਜ਼ ਇੱਕ ਨੰਬਰ ਮਿਲਣਗੇ ਵੀਰੇ।
ਠੀਕ ਹੈ ਬਾਈ।
ਬਾਕੀ ਹੁੱਡ ਲੱਗਿਆ, ਛਤਰੀ ਇਹ ਨਵਾਂ ਹੀ ਲਵਾਇਆ ਆਪਾਂ 12-13 ਹਜ਼ਾਰ।
ਠੀਕ ਹੈ ਬਾਈ।
ਇੱਕ ਸਿੰਪਲ ਆਉਂਦਾ 9000 ਵਾਲਾ, ਉਹ ਨਹੀਂ, ਆਪਾਂ ਵਧੀਆ ਚੀਜ਼ ਲਵਾਈ ਹੈ।
ਹਾਂ ਬਾਈ।
ਰੇਨਾ ਸਲੈਂਸਰ ਵੀ ਮਿਲ ਜੂਗਾ, ਰੇਨਾ ਸੈਂਸਰ ਲੈਣਾ ਕਿਸੇ ਨੇ ਉਹ ਵੀ ਮਿਲ ਜੂਗਾ।
ਠੀਕ ਹੈ ਬਾਈ।
ਇਹ ਬਾਈ ਆਪਾਂ ਡਿਮਾਂਡ ਤਾਂ ਰੱਖਦੇ ਆ ਇਹਦੀ 4,25,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਦੇ ਦਾਂਗੇ ਵੀਰੇ 4,10,000।
ਠੀਕ ਹੈ ਬਾਈ। ਜੇ ਕੋਈ ਹੋਰ ਵੀਡੀਓ ਦੇਖ ਕੇ ਆਊਗਾ ਬਾਈ?
ਉਹ 5 ਦਾ ਦੇ ਦਾਂਗੇ ਯਾਰ, ਹੋਰ ਵੀ ਕਰ ਦਾਂਗੇ ਮਾਨ ਯਾਰ, ਕੋਈ ਗੱਲ।
ਠੀਕ ਹੈ ਬਾਈ। ਠੀਕ ਹੈ ਬਾਈ। ਮੇਨ ਯਾਰ ਕਾਪੀ ਕਾਗਜ਼ ਨਹੀਂ ਦੇਣਾ ਕਾਪੀ।
ਕਾਪੀ ਕਾਗਜ਼ ਪਰ ਇੱਕ ਨੰਬਰ ਮਿਲਣਾ।
ਠੀਕ ਹੈ ਬਾਈ। ਇਹ ਤੋਂ ਬਾਅਦ ਫਾਰਮ ਟਰੈਕ 60 ਵਾਲਾ 2011 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 2,65,000 ਰੁਪਏ ਡਿਮਾਂਡ।
ਹਾਂਜੀ ਯਾਰ,
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਸਾਰਾ ਜੈਨੂਅਨ ਬਾਈ ਜੀ, ਇਹਦਾ ਕੱਲਾ ਹਿੱਸਾ ਪੇਂਟ ਹੋਇਆ, ਆਪਾਂ ਦੱਸ ਕੇ ਦੇਵਾਂਗੇ ਬੰਦੇ ਨੂੰ ਵੀ ਕੱਲਾ ਹਿੱਸਾ ਪੇਂਟ ਹੋਇਆ, ਬਾਕੀ ਸਾਰਾ ਸ਼ੋ ਮਗਰਾਟ ਰਿੰਬ ਬਲਾਕ ਬਲੂਕ ਸਾਰਾ ਜੈਨੂਅਨ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਕਿੰਨੇ HP ਚ ਆਉਂਦਾ ਬਾਈ ਇਹ?
ਇਹ 50 HP ਚ ਹੁੰਦਾ ਜੀ ਫਾਰਮ 60।
ਠੀਕ ਹੈ ਬਾਈ। ਹਾਂ, ਵਧੀਆ ਪਿਆ ਨਾ ਬਾਈ ਤਾਂ ਫਿਰ।
ਹਾਂਜੀ ਹਾਂਜੀ, ਸਾਰਾ ਜੈਨੂਅਨ ਆ, ਬਾਕੀ ਸ਼ੋ ਸ਼ਾਲ ਸਾਰਾ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਅਗਲੇ ਤਾਂ ਹੈਗੇ ਆ ਜੀ 70 ਕੁ ਪੈਸੇ, ਬੈਕ ਟਾਇਰ ਹੈਗੇ ਅੱਧੇ ਕੁ 50।
ਠੀਕ ਹੈ ਬਾਈ। ਅੱਧੇ ਬਾਈ। ਸਮਾਨ ਇਹਦੇ ਨਾਲ ਵੀ ਸਾਰੀ ਆ ਬਾਈ?
ਹਾਂਜੀ ਸਾਰਾ ਹੀ ਡੰਡਾ ਦੇ ਦਾਂਗੇ, ਘਰੇ ਪਿਆ ਗਾ, ਫੱਟੀ ਹੈਗੀ ਨਾਲ।
ਠੀਕ ਠੀਕ ਹੈ ਬਾਈ। ਸਮਾਨ ਇਹਦੇ ਨਾਲ ਮਿੱਤਰੋ ਸਾਰੇ ਹੀ ਮਿਲ ਜੂ।
ਤੂੜੀ ਤਾੜੀ ਸਾਰੀ ਢੋਈ ਆਪਾਂ ਇਹਦੇ ਨਾਲ ਕੰਮ ਲੈਤਾ ਵੀਰੇ।
ਠੀਕ ਹੈ ਬਾਈ। ਇਹ ਬਾਈ ਕਿਹੜਾ ਨੰਬਰ ਸੀਗਾ, ਹਰਿਆਣਾ ਸੀ ਕਿ ਪੰਜਾਬ ਸੀ?
ਹਰਿਆਣਾ ਜੀ।
ਹਰਿਆਣਾ ਬਾਈ। ਇਹਦੇ ਨਾਲ NOC ਮਿਲ ਜੂਗੀ?
ਹਾਂਜੀ ਹਾਂਜੀ, NOC ਦੇਣੀ ਹੈ ਵੀਰੇ ਜ਼ਰੂਰ।
ਪਈ ਹੈ ਪਾਸਿੰਗ ਚ ਬਾਈ ਇਹ?
ਹਾਂਜੀ ਹਾਂਜੀ, 11 ਮਾਡਲ ਦੀ ਪਈ, ਹਜੇ 2 ਸਾਲਾਂ ਦੀ ਪਾਸਿੰਗ ਪਈ।
ਕਿੰਨੀ ਕੁ? ਹਾਂਜੀ, ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ 2,65,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਾਂਗੇ ਵੀਰੇ ਆਪਾਂ 2.5 ਲੱਖ ਦਾ ਦੇ ਦਾਂਗੇ।
ਠੀਕ ਹੈ ਬਾਈ। ਜੈਸ ਨੂੰ ਹੀ ਆ ਬਾਈ 2.5 ਲੱਖ ਦੀ?
ਇਹਦੀ ਜੈਸ ਨੂੰ ਹੀ ਹੈ, ਖਿੱਚਵਾਂ ਰੇਟ ਹੀ ਪਾਇਆ।
ਠੀਕ ਹੈ ਬਾਈ। ਜੇ ਮਤਲਬ ਬਾਈ ਆਪਾਂ ਕਿਸੇ ਨੇ ਬਾਹ ਕੇ ਦੇਖਣਾ ਵੀ, ਬਾਹ ਕੇ ਤਸੱਲੀ ਕਰਕੇ ਲੈ।
ਹਾਂਜੀ ਹਾਂਜੀ ਵੀਰੇ ਜ਼ਰੂਰ।
ਅੱਛਾ, ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਰਾਮਸਰਾ ਪਿੰਡ ਹੈ, ਰਾਮਾ ਮੰਡੀ ਕੋਲ।
ਠੀਕ ਹੈ ਬਾਈ। ਕਦੋਂ ਮਰਜ਼ੀ ਬੰਦਾ ਵੀ ਤੁਹਾਨੂੰ ਫੋਨ ਕਰਕੇ ਆ ਜਾਏ ਨਾ।
ਹਾਂਜੀ ਹਾਂਜੀ ਵੀਰੇ।
ਘਰੇ ਵੀ ਹੁੰਦੇ ਆ ਟਰੈਕਟਰ ਆਪਣੇ ਕੋਲੇ?
ਹਾਂਜੀ ਘਰੇ ਵੀ ਖੜੇ ਆਪਣੇ ਕੋਲ ਦੋ ਫਾਰਮ 70 ਖੜਾ ਗਾ ਜੇ ਕਿਸੇ ਸਪੈਸ਼ਲ ਲੈਣਾ ਹੋਵੇ ਤਾਂ, ਤੇ ਇੱਕ 5500 ਹਾਲੈਂਡ ਖੜਾ।
ਅੱਛਾ ਉਹ ਹਾਂਜੀ ਬਾਈ। ਉਹ ਕੀ? ਅੱਛਾ ਬਾਈ, ਕਿਹੜੇ ਕਿਹੜੇ ਮਾਡਲ ਆ ਬਾਈ ਉਹ?
ਫਾਰਮ 70 ਹੈ 7 ਮਾਡਲ ਤੇ 5500 ਮਾਡਲ 2013 ਟਰਬੋ ਚ।
ਹਾਂਜੀ ਬਾਈ। ਠੀਕ ਹੈ ਬਾਈ। ਆਪਾਂ ਉਹਨਾਂ ਦੀ ਡਿਮਾਂਡ ਕਿੰਨੀ ਰੱਖਦੇ ਆ ਬਾਈ?
ਫਾਰਮ 70 ਦੀ ਲੱਖ ਦੇ 2.25 ਲੱਖ ਰੁਪਏ ਜੀ।
ਹਾਂਜੀ ਬਾਈ। ਜੇ ਕੋਈ ਵੀਡੀਓ ਦੇਖ ਕੇ ਆਊ ਆਪਣੀ?
ਹਾਂਜੀ ਹਾਂਜੀ, ਤੇ 5500 ਹਾਲੈਂਡ ਦੀ ਹੈਗੀ ਜੀ, ਹੁਣ ਇੱਕ 2-3,75,000 ਦਾ ਦੇ ਦਾਂਗੇ।
ਠੀਕ ਹੈ ਬਾਈ।
ਅੱਧੇ ਕੁ ਟਾਇਰ ਆ ਉਹਦੇ, ਸੋਹਣਾ ਟਰੈਕਟਰ ਚੰਗਾ 3 ਸਪੀਡ।
ਠੀਕ ਹੈ ਬਾਈ। ਹਾਂ ਬਸ ਬਾਈ, ਮੇਨ ਕਾਪੀ ਕਾਗਜ਼ ਹੀ ਹੁੰਦੀ ਆ ਬਾਈ ਹਨਾ, ਉਹ ਤੁਹਾਡੀ ਫੁੱਲ ਗਾਰੰਟੀ ਤੁਸੀਂ ਕਹੀ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਜੇ ਆਪਣਾ ਬਾਈ ਟਰੈਕਟਰ ਕਿੰਨਾ ਟਾਈਮ ਬੰਦਾ ਵੀ ਚਲਾ ਕੇ ਦੇਖ ਸਕਦਾ ਵੀ ਨਾ ਫਿੱਟ ਬੈਠੇ?
ਆਪਣਾ ਵੀਰੇ 15 ਦਿਨ ਰੱਖ ਲਏ, 10 ਦਿਨ ਰੱਖ ਲਏ, ਵਾਹ ਕੇ ਰੁਪਈਆ ਨਾ ਦੇ ਕੇ ਜਾਵੇ ਆਪਣੀ ਕੋਈ ਬੰਦਾ ਬਈ ਜਾਣ ਪਛਾਣ ਵਾਲੀ ਗੱਲ ਕਰਾਏ, ਵਾਹ ਕੇ ਦੇ।
ਅੱਛਾ, ਠੀਕ ਹੈ। ਹਾਂ ਬਾਈ, ਇੱਕ ਗਵਾਹ ਹੋਣਾ ਚਾਹੀਦਾ।
ਹਾਂ ਹਾਂ ਹਾਂ, ਬਾਕੀ ਆਪਾਂ ਆਪ ਹੀ ਢਾਣੀ 'ਚ ਰਹਿੰਦੇ, ਆਪਦਾ ਘਰੇ ਆ ਜੇ ਵਾਹ ਕੇ ਦੇਖ ਲੇ ਫੇਰ।
ਠੀਕ ਹੈ ਬਾਈ। ਹਾਂ ਬਈ, ਕਈ ਵਾਰ ਬੰਦੇ ਨੇ ਘਰੇ ਜਾ ਕੇ ਦੇਖਣਾ ਤਾਂ ਦੇਖ ਲਈ 10-15 ਦਿਨ, ਉਹਦਾ ਵੀ 15 ਦਿਨ ਵੀ ਬਹੁਤ ਆ ਬਾਈ, ਇਹਦੀ ਮਸ਼ੀਨਰੀ ਕੌਣ ਤੋਰਦਾ ਯਾਰ।
ਹਾਂ ਹਾਂਜੀ, ਹਾਂ ਹਾਂ, ਸਹੀ ਤਾਂ ਟਰੈਕਟਰ ਇੱਕ ਦਿਨ 'ਚ ਹੀ ਦੱਸ ਦਿੰਦਾ ਵੀ ਹਾਂ ਸਹੀ।
ਸਹੀ ਹਾਂ ਉਹੀ ਆ ਬਾਈ, ਸਹੀ ਜਿਹੜਾ ਬੰਦਾ ਹੋਵੇ ਨਾ ਜਾਣਕਾਰ ਬੰਦੇ ਨੂੰ ਤਾਂ ਯਾਰ 2 ਮਿੰਟਾਂ ਬਾਅਦ ਨੁਕਸ ਕੱਢ ਦੂ।
ਹਾਂਜੀ, ਕੋਈ ਗੱਲ ਨਹੀਂ, ਤਸੱਲੀ ਕਰ ਲੈ ਬਾਹ ਕੇ, ਜਦੋਂ ਮਰਜ਼ੀ ਜਿੱਥੇ ਮਰਜ਼ੀ ਲੈ ਜਾਓ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
99 888 02026।
ਹਾਂਜੀ ਵੀਰੇ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਵੀਰੇ।
ਧੰਨਵਾਦ।